ਇਹ ਜੀ ਏਐਸਆਈ ਹਰਵੰਸ ਸਿੰਘ ਨੇ ਰਾਏਪੁਰ ਮਾਜਰੀ ਜਿਹੜਾ ਬੱਸ ਸਟੈਂਡ ਹੈ, ਉਹਦੇ ਨੇੜੇ ਨਾਕਾਬੰਦੀ ਕੀਤੀ ਹੋਈ ਸੀ ਕੱਲ ਰਾਤ ਦੀ, ਤੇ ਮਾਰਨਿੰਗ ਟਾਈਮ ਇਹ ਟਰੱਕ ਜਿਹੜਾ ਹੈ ਇਹ ਰੋਕਿਆ ਗਿਆ ਤੇ ਇਹਦੀ ਮੇਰੀ ਹਾਜ਼ਰੀ 'ਚ ਤਲਾਸ਼ੀ ਕਰਨ ਤੇ ਇਹਦੇ ਵਿੱਚੋਂ 10 ਕੁਇੰਟਲ ਜਿਹੜੀ ਪੌਪੀ ਹਸਕ ਜਿਹੜੀ ਰਿਕਵਰ ਹੋਈ ਹੈ। ਦੋਸ਼ੀ ਦਾ ਨਾਮ ਦਰਸ਼ਨ ਸਿੰਘ ਹੈ, ਪੁੱਤਰ ਸ਼ਿੰਗਾਰਾ ਸਿੰਘ।
ਜੀ।
ਬੇਸਿਕਲੀ ਇਹਦਾ ਬਰਥ ਪਲੇਸ ਜਿਹੜਾ ਹੈ ਕੁਰੂਕਸ਼ੇਤਰ ਦਾ, ਲੇਕਿਨ ਇਹ ਲੁਧਿਆਣੇ ਪਹਿਲਾਂ ਰਹਿੰਦਾ ਰਿਹਾ ਰੈਂਟ ਤੇ, ਉਹ ਤੋਂ ਬਾਅਦ ਚ ਹੁਣ ਇਹ ਰੈਂਟ ਤੇ ਰਹਿ ਰਿਹਾ ਹੈਗਾ ਮੋਰਿੰਡੇ।
ਜੀ। ਜੀ।
ਤੇ ਇਹ ਤੋਂ ਜੋ ਹੁਣ ਤੱਕ ਪੁੱਛਗਿੱਛ 'ਚ ਆਇਆ ਵੀ ਇਹ ਪਹਿਲਾਂ ਵੀ ਇੱਕ ਅੱਧੀ ਵਾਰ ਉੱਥੋਂ ਭੁੱਕੀ ਲੈ ਕੇ ਆਇਆ ਝਾਰਖੰਡ ਸਾਈਡ ਤੋਂ। ਹੁਣ ਇਹਦਾ ਸੈਕੰਡ ਗੇੜਾ ਸੀਗਾ, ਲੇਕਿਨ ਅੱਜ ਇਹਨੂੰ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ। ਰਿਮਾਂਡ ਲੈਣ ਤੋਂ ਬਾਅਦ ਫਿਰ ਕਲੀਅਰ ਹੋਊਗਾ। ਹੁਣ ਤੱਕ ਇਹਦੀ ਪੁੱਛਗਿੱਛ 'ਚ ਇਹ ਕਹਿੰਦਾ ਵੀ ਮੇਰੇ ਤੇ ਕੋਈ ਪਰਚਾ ਨਹੀਂ ਹੈ, ਨਾ ਹੀ ਮੈਂ ਪਹਿਲਾਂ ਕਦੀ ਫੜਿਆ ਗਿਆ।
ਤੇ ਇਹ ਕਿੱਧਰੋਂ ਆ ਰਿਹਾ ਸੀ ਤੇ ਕਿੱਥੇ ਜਾ ਰਿਹਾ ਸੀ? ਨਾਕਾ ਕਿੱਥੇ ਸੀ ਪੁਲਿਸ ਦਾ?
ਇਹ ਰਾਏਪੁਰ ਮਾਜਰੀ ਬੱਸ ਸਟੈਂਡ ਤੇ ਨਾਕਾ ਸੀਗਾ। ਇਹ ਝਾਰਖੰਡ ਤੋਂ ਲੈ ਕੇ ਆਇਆ ਮਾਲ। ਇਹਦੇ ਵਿੱਚ ਐਕਚੁਅਲੀ ਸਟੀਲ ਦੀ ਪਾਈਪ ਸੀ ਜਿਹੜੀ ਇਹਨੇ ਗੋਬਿੰਦਗੜ੍ਹ ਡਿਲੀਵਰ ਕਰਨੀ ਸੀ, ਲੇਕਿਨ ਇਹ ਪੌਪੀ ਹਸਕ ਨੂੰ ਕਿਤੇ ਸਾਈਡ ਤੇ ਰੱਖਣ ਲਈ ਪਹਿਲਾਂ ਇੱਧਰ ਨੂੰ ਆ ਗਿਆ। ਉਹ ਤੋਂ ਲਾਹਣ ਤੋਂ ਬਾਅਦ ਇਹਨੇ ਦੁਬਾਰਾ ਜਾ ਕੇ ਮੰਡੀ ਗੋਬਿੰਦਗੜ੍ਹ ਉਹ ਪਾਈਪ ਜਿਹੜੀ ਉਹ ਲਾਹਣੀ ਸੀ।
ਅੱਛਾ, ਟੋਟਲ ਰਿਕਵਰੀ ਕਿੰਨੀ ਹੈ ਜੀ?
10 ਕੁਇੰਟਲ ਭੁੱਕੀ ਹੈ।
10 ਕੁਇੰਟਲ। ਇਹ ਫਿਰ ਵੇਚਦਾ ਕਿੱਥੇ ਸੀ ਜੀ ਅੱਗੇ ਇਹਦੇ?
ਇਹ ਹੁਣ ਪੁੱਛਾਂਗੇ ਇਹਨੂੰ ਅੱਗੇ ਕਿਹਨੂੰ ਵੇਚਣੀ ਸੀ ਇਹਨੇ।
ਅੱਛਾ ਜੀ।
ਹਲੇ ਤਾਂ ਫੜਿਆ ਤੇ ਹੁਣ ਅੱਜ ਪੇਸ਼ ਕਰਕੇ ਰਿਮਾਂਡ ਲਵਾਂਗੇ।
ਅੱਛਾ ਜੀ।
ਤੇ ਫਿਰ ਉਹ ਸਾਰਾ ਕਲੀਅਰ ਹੋ ਇਹਦਾ ਪੂਰਾ ਨਾਮ ਹੈਗਾ ਜੀ ਦਰਸ਼ਨ ਸਿੰਘ ਸਨ of Shingara Singh.
ਪੂਰਾ ਇਹਦਾ ਨਾਮ ਤੇ ਐਡਰੈਸ?
ਇਸ ਟਾਈਮ ਇਹ ਹਾਲ ਕਿਰਾਏਦਾਰ ਸਰਬਜੀਤ ਸਿੰਘ ਵਾਸੀ ਗਾਰਡਨ ਕਲੋਨੀ ਮੋਰਿੰਡਾ।
ਜੀ।
ਬੇਸਿਕਲੀ ਇਹ ਕੁਰੂਕਸ਼ੇਤਰ ਦਾ, ਹਿਮਾਚਲ, ਹਰਿਆਣੇ ਦਾ ਰਹਿਣ ਵਾਲਾ ਹੈ। ਲੇਕਿਨ ਇਹ ਕਹਿੰਦਾ ਵੀ ਬਚਪਨ 'ਚ ਹੀ ਮੈਂ ਘਰ ਛੱਡ ਕੇ ਤੇ ਆ ਗਿਆ ਸੀਗਾ ਤੇ ਪਹਿਲਾਂ ਲੁਧਿਆਣੇ ਰਹਿੰਦਾ ਰਿਹਾ ਰੈਂਟ ਤੇ, ਹੁਣ ਇਹ ਮੋਰਿੰਡੇ ਰਹਿ ਰਿਹਾ।
ਇਹ ਜਿਹੜੀ ਨਾਕੇਬੰਦੀ ਕੀਤੀ ਹੋਈ ਸੀ ਰਾਏਪੁਰ ਮਾਜਰੀ, ਉਹ ਸਪੈਸ਼ਲ ਲੋਕ ਸਭਾ?
ਹਾਂ, ਇਹ ਇਲੈਕਸ਼ਨ ਪਰਪਸ ਦੇ ਨਾਲ ਇਹ ਨਾਕਾਬੰਦੀਆਂ ਚੱਲਦੀਆਂ ਸਾਡੀਆਂ।
ਜੀ।
ਉਹਦੇ ਕਾਰਨ ਹੀ ਜਿਹੜੀ ਇਹ ਮਾਰਨਿੰਗ ਅਰਲੀ ਜਿਹੜੀ ਤੜਕੇ ਕੀਤੀ ਸੀ ਨਾਕਾਬੰਦੀ।
ਕਿੰਨੇ ਬੰਦੇ ਨੇ ਜੀ ਕੁੱਲ?
ਇਹ ਇਕੱਲਾ ਹੀ ਹੈ।
ਇੱਕੋ ਹੀ ਬੰਦਾ?
ਹਾਂਜੀ।
ਤੇ ਟਰੱਕ ਆ ਜਿਹੜਾ, ਇਹ ਮਾਲਕ ਆ ਜਾਂ?
ਇਹਦੀ ਵਾਈਫ ਦੇ ਨਾਂ ਤੇ ਆਰਸੀ ਹੈ।
ਜੀ।
ਉਹ ਵੀ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ ਵੀ ਇਹਨੇ ਟਰੱਕ ਜਿਹੜਾ ਹੈ ਉਹ ਕਿੱਦਾਂ ਖਰੀਦਿਆ, ਕੀ ਉਹਦੇ ਵਿੱਚ ਕੋਈ ਡਰੱਗ ਵਾਲਾ ਕੰਮ ਤਾਂ ਨਹੀਂ ਹੈ ਵੀ ਕੀ ਵੇਚ ਕੇ ਹੀ ਟਰੱਕ ਖਰੀਦਿਆ ਹੋਵੇ।
ਤੇ ਅਦਾਲਤ 'ਚ ਪੇਸ਼ ਅੱਜ ਕੀਤਾ?
ਅੱਜ ਕਰਾਂਗੇ।
ਅੱਛਾ।
ਹਾਂਜੀ।
ਤੇ ਰਿਮਾਂਡ ਵੀ ਲਵੋਗੇ ਇਸ ਦਾ?
ਬਿਲਕੁਲ ਲਵਾਂਗੇ ਜੀ।